ਨਾਮ ਲੈਤ ਮਨ ਸਭ ਸੁਖ ਪਾਏ। ਜੇ ਰਸਨ ਚਾਖਿਓ ਤੇ ਜਨ ਤ੍ਰਿਪਤ ਉਗਾਏ। ਜੈ ਠਾਕੁਰ ਸੋ ਪ੍ਰਸੰਨ ਭਇਓ, ਸਤ ਸੰਗਤ ਤੈ ਪਿਆਰ। ਹਰ ਗੁਰ ਨਾਨਕ ਜਿਨ ਪਰਸਿਓ, ਤਿਨ ਸਭ ਕੁਲ ਕੀਓ ਉਧਾਰ। ਸੱਚ ਸਵਾਦੀ ਬਾਣ, ਸੱਚ ਸੱਚੇ ਪਹਿ ਧਰਿਓ। ਸੱਚੇ ਤਖਤ ਸੱਚਾ ਤਖਤ ਨਿਵਾਸ, ਸੱਚ ਤਪਾਵਸ ਕਰਿਓ। ਸੱਚ ਸਿਰਜਿਓ ਸੰਸਾਰ, ਆਪ ਅਭੁੱਲ ਨਾ ਭੁੱਲੋ। ਰਤਨ ਨਾਮ ਅਪਾਰ, ਕੀਮ ਨ ਪਵੈ ਅਮੁੱਲੋ। ਜਹ ਕਿਰਪਾਲ ਹੋਇਓ ਗੋਬਿੰਦ, ਸਰਬ ਸੁਖ ਤਿਨਹੂ ਪਾਏ। ਹਰ ਗੁਰ ਨਾਨਕ ਜਿਨ ਪਰਸਿਓ, ਤੇ ਬਹੁੜ ਜੋ ਫਿਰ ਜੋਨ ਨ ਆਏ। ਕਵਣ ਜੋ।